ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24। ਅੱਜ ਅਸੀਂ ਰਾਜਾ ਸਾਹਿਬ ਮਜਾਰਾ ਪਹੁੰਚ ਚੁੱਕੇ ਹਾਂ, ਰਾਜਾ ਨਾਭ ਕਮਲ ਜੀ। ਅਸੀਂ ਉੱਥੇ ਮੌਜੂਦ ਹਾਂ ਮੇਲੇ ਦੇ ਵਿੱਚ, ਜਿਹੜੇ ਕਿ ਜਿਹੜੀਆਂ ਹਜ਼ਾਰਾਂ ਸੰਗਤਾਂ ਪਹੁੰਚ ਚੁੱਕੀਆਂ ਔਰ ਰਸ਼ ਇੰਨਾ ਆ, ਬਹੁਤ ਗੱਡੀਆਂ ਵੀ ਲੱਗੀਆਂ, ਪਿੰਡਾਂ ਪਿੰਡਾਂ ਤੋਂ ਵੀ, ਸ਼ਹਿਰਾਂ ਸ਼ਹਿਰਾਂ ਤੋਂ ਵੀ ਗੱਡੀਆਂ ਲੱਗੀਆਂ ਆ। ਤੇ ਔਰ ਜਿਹੜਾ ਕੁਝ ਝਲਕੀਆਂ ਆ, ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਔਰ ਜਿਹੜੀ ਗੱਲਬਾਤ ਆ ਲੋਕਾਂ ਦੇ ਨਾਲ ਜਾਂ ਸੰਗਤ ਦੇ ਨਾਲ ਅਸੀਂ ਜ਼ਰੂਰ ਕਰਾਂਗੇ। ਆਓ ਚੱਲਦੇ ਹਾਂ ਜੀ। ਇੱਥੇ ਅਸੀਂ ਪਹੁੰਚ ਚੁੱਕੇ ਹਾਂ ਜਿੱਥੇ ਕਿ ਪਾਣੀ ਦਾ ਠੰਡੇ ਦੀ ਬੋਤਲਾਂ ਦਿੱਤੀਆਂ ਜਾਂਦੀਆਂ ਤੇ ਉਹ ਸਾਡੇ ਵੀਰ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਬਸ ਵਧੀਆ ਜੀ।
ਅੱਜ ਮੇਲਾ ਕਿੰਨੇ ਦਿਨਾਂ ਤੋਂ ਲੱਗ ਰਿਹਾ ਜੀ ਇਹ?
ਇਹ ਆਪਣੇ ਜੀ 14 ਤਰੀਕ ਤੋਂ ਚੱਲ ਰਿਹਾ ਜੀ ਮੇਲਾ।
14 ਤਰੀਕ ਤੋਂ।
ਹਾਂਜੀ ਜੀ।
ਕੀ ਨਾਂ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ।
ਹਾਂਜੀ।
ਇੱਥੇ ਦਾ ਜਿਹੜਾ ਜਿਹੜਾ ਇਤਿਹਾਸ ਆ, ਮਤਲਬ ਕੀ ਆ ਉਹ
ਇਤਿਹਾਸ ਮੈਨੂੰ ਨਹੀਂ ਭਾਜੀ ਪਤਾ ਨਹੀਂ ਹੈਗਾ ਭਾਜੀ।
ਹੈ? ਚਲੋ, ਸਾਡੇ ਸਾਡੇ ਵੀਰ ਜੀ ਨੇ ਕਹਿਤਾ ਵੀ ਕੋਈ ਗੱਲ ਨਹੀਂ, ਵੀ ਮੈਂ ਥੋੜਾ ਜਿਹਾ ਆਪਾਂ ਗੱਲ ਪਰਦਾ ਰੱਖਦੇ, ਆਓ ਚੱਲਦੇ ਹਾਂ।
ਹਾਂਜੀ, ਅੰਦਰ ਪੁੱਛ ਲਓ, ਅੰਦਰ ਬਹੁਤ ਜਾਣੇ ਖੜੇ।
ਸਾਨੂੰ ਮਿਲਣਗੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਇੱਥੇ ਦਾ ਕੀ ਇਤਿਹਾਸ ਆ। ਕੋਸ਼ਿਸ਼ ਕਰਦੇ ਆ। ਲਓ ਜੀ, ਗਾਹਾਂ ਗਾਹਾਂ ਜਿਹੜਾ ਰਸ਼ ਆ ਵੱਧਦਾ ਜਾਂਦਾ। ਔਰ ਲਓ ਜੀ, ਜਿਹੜੇ ਤਕਰੀਬਨ ਨੌਜਵਾਨ ਜ਼ਿਆਦਾ ਆ, ਜਿਹੜੇ ਕੋਈ ਸਿਆਣਾ ਬੰਦਾ ਹੋਊਗਾ ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ ਤੇ ਕੋਸ਼ਿਸ਼ ਕਰਦੇ ਆ ਕੋਈ ਨਾ ਕੋਈ ਸਾਨੂੰ ਮਿਲੇ ਤੇ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਕਿੱਥੇ ਕਿੱਥੇ ਦੇ ਰਹਿਣ ਵਾਲੇ ਹੈ?
ਰਾਮਗੜ੍ਹ ਤੋਂ ਜੀ, ਰਾਮਗੜ੍ਹ।
ਰਾਮਗੜ੍ਹ? ਉਹ ਕਿਹੜਾ ਰਾਮਗੜ੍ਹ ਕਿੱਥੇ ਜੀ ਹੈ?
ਆਹ ਸੋਤਾ ਸਮਾਨਪੁਰ ਦੇ ਕੋਲ, ਸੋਤਾ ਸਮਾਨਪੁਰ ਦੇ ਕੋਲ।
ਅੱਛਾ, ਤੇ ਜਿਹੜਾ ਰਾਜਾ ਸਾਹਿਬ ਜੀ ਦੇ ਬਾਰੇ ਕਿੱਥੇ ਕਿੰਨੀ ਵਾਰ ਆਏ ਆ? ਕਿੰਨੀ ਵਾਰ ਆਏ ਇੱਥੇ?
ਮੈਂ ਤਾਂ ਬਥੇਰੀ ਵਾਰ ਆਇਆ
ਬਹੁਤ ਵਾਰ ਆਏ। ਇੱਥੇ ਕੀ ਇਤਿਹਾਸ ਆ?
ਭਾਈ, ਮੈਨੂੰ ਇੰਨਾ ਪਤਾ ਨਾ।
ਨਹੀਂ ਪਤਾ ਜੀ। ਚਲੋ ਆਓ ਜੀ, ਸਾਡੇ ਵੀਰ ਜੀ ਨੇ ਕਿਹਾ ਨਹੀਂ ਪਤਾ ਜੀ। ਲਓ ਜੀ, ਲਓ ਜੀ, ਇੱਕ ਵਾਰ ਫੇਰ ਤੋਂ ਟਰਾਈ ਕਰਦੇ ਹਾਂ, ਜੇ ਕੋਈ ਸਾਨੂੰ ਇਤਿਹਾਸ ਦੱਸੇ ਵੀਰ ਜੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਮੁੜੋਗੇ ਜਰਾ ਕੋ? ਨਹੀਂ ਜੀ, ਉਹ ਕਹਿੰਦੇ ਨਹੀਂ ਗੱਲ ਕਰਾਂਗੇ। ਅੱਛਾ, ਤੇ ਕੋਈ ਨਹੀਂ, ਹੋਰ ਸਾਡੇ ਵੀਰ ਜਿਹੜੇ ਆਉਣਗੇ ਗੱਲਬਾਤ ਜ਼ਰੂਰ ਜਾਰੀ ਰਹੂਗੀ, ਪੁੱਛਦੇ ਇਹਨਾਂ ਨਾਲ।
ਜਿਹੜਾ ਰਸ਼ ਜ਼ਿਆਦਾ ਹੋਣ ਕਾਰਨ ਅਸੀਂ ਗੱਲਬਾਤ ਵੀ ਉਨੀ ਨਹੀਂ ਕਰ ਸਕਦੇ। ਤੇ ਤੁਸੀਂ ਵੀਰ ਜੀ ਕਿੱਥੋਂ ਆਏ?
ਅਸੀਂ ਬਾਬਾ ਜੀ ਲੁਧਿਆਣੇ ਤੋਂ ਆਏ।
ਲੁਧਿਆਣੇ। ਕਿੰਨੀ ਵਾਰੀ ਆਏ?
ਪਹਿਲੀ ਵਾਰੀ ਆਏ ਮੇਲਾ ਤੇ ਮੈਂ।
ਪਹਿਲੀ ਵਾਰੀ ਆਏ ਆ।
ਹਾਂਜੀ ਹਾਂਜੀ।
ਤੇ ਇੱਥੇ ਦੀ ਜਾਣਕਾਰੀ, ਇਤਿਹਾਸ ਬਾਰੇ ਕੋਈ ਨੌਲੇਜ ਹੈ?
ਆਏ ਪਹਿਲੀ ਵਾਰੀ ਆਏ ਬਾਬਾ ਜੀ।
ਨਹੀਂ ਪਤਾ ਜੀ।
ਨਹੀਂ, ਪਹਿਲੀ ਵਾਰੀ ਆਏ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਜਦੋਂ ਅਸੀਂ ਕੋਸ਼ਿਸ਼ ਕਰਾਂਗੇ ਕਿਸੇ ਨਾ ਕਿਸੇ ਤੋਂ ਇਤਿਹਾਸ ਜਾਣਨ ਦੀ, ਉਹ ਗੱਲ ਕਰਦੇ ਹਾਂ। ਜਿਹੜੇ ਇੱਥੇ ਸੇਵਾ ਕਰਦੇ ਆ ਉਹ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਸ਼ਾਇਦ ਸਾਨੂੰ ਇਤਿਹਾਸ ਦੱਸ ਦੇਣ ਇੱਥੇ ਦਾ ਕੀ ਆ। ਮੇਰਾ ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਕੀ ਨਾਂ ਤੁਹਾਡਾ?
ਇਹ ਲੱਕੀ ਜੀ।
ਲੱਕੀ, ਕਿੱਥੇ ਦੇ ਰਹਿਣ ਵਾਲੇ ਆ?
ਇਹਨਾਂ ਮੈਂ ਜੀ ਮਠੱਡਿਆਂ ਦਾ ਜੀ, ਫਿਲੌਰ ਤੋਂ ਆਇਆ ਜੀ।
ਹੈਂ, ਫਿਲੌਰ ਤੋਂ ਆਏ ਆ।
ਹਾਂਜੀ।
ਇੱਥੇ ਦਾ ਜਿਹੜਾ ਇਤਿਹਾਸ ਕੀ ਆ ਜੀ?
ਇੱਥੇ ਰਾਜਾ ਸਾਹਿਬ ਜੀ ਸੀਗੇ, ਜਿੱਦਾਂ ਇੱਕ ਫਕੀਰ ਸੀਗੇ ਜਿੱਦਾਂ,
ਇਤਿਹਾਸ ਤਾਂ ਜੀ
ਅੱਛਾ,
ਉਹ ਇੱਥੇ ਬੈਠੇ ਸੀਗੇ, ਆਏ ਸੀ, ਉਹਨਾਂ ਦਾ ਨਾਂ ਰਾਜਾ ਸੀਗਾ ਤੇ ਉਹਨਾਂ ਨੇ ਜਿੱਦਾਂ ਇੱਥੇ ਵੀ ਕੀਤੀ ਸੀਗੀ ਭਗਤੀ ਤੇ ਉਹਨਾਂ ਦਾ ਨਾਂ ਰਾਜਾ ਸੀਗਾ, ਫਿਰ ਉਹ ਜਿੱਦਾਂ ਅਮਰ ਹੋਏ ਸੀਗੇ ਇੱਥੇ।
ਅੱਛਾ, ਭਗਤੀ ਕਿੱਥੇ ਕਿੱਥੇ ਕੀਤੀ ਆ?
ਇੱਥੇ ਆ ਇੱਕ ਦੋ ਜਗ੍ਹਾ ਹੋਰ ਵੀ ਆ ਜਿੱਦਾਂ।
ਝਿੰਗੜਾ,
ਹਾਂਜੀ, ਇੱਕ ਦੋ ਥਾਂ ਹੋਰ ਵੀ ਆ ਇੱਦਾਂ।
ਸਰੋਵਰ,
ਹਾਂਜੀ, ਇੰਨਾ ਬਾਹਲੀ ਜ਼ਿਆਦਾ ਤਾਂ ਨਹੀਂ ਮੈਨੂੰ ਨੌਲੇਜ ਹੈਗੀ, ਮੈਂ ਐਵੇਂ ਕਹੀ ਜਾਵਾਂ, ਮੈਨੂੰ ਪਤਾ ਆ ਮਾੜਾ ਮੋਟਾ ਜਿੰਨਾ ਕੁ ਉਨਾ ਕੁ।
ਮਾੜਾ ਮੋਟਾ ਪਤਾ ਜਿੰਨਾ ਕਿ ਨੌਲੇਜ ਹੈਗੀ ਆ ਨਾ।
ਹਾਂਜੀ, ਮੈਨੂੰ ਜਿੰਨਾ ਕੁ ਪਤਾ ਮੈਂ ਉਨਾ ਕੁ ਤੁਹਾਨੂੰ ਦੱਸ ਸਕਦਾ ਆ, ਮੈਂ ਦੱਸਤਾ ਤੁਹਾਨੂੰ।
ਚਲੋ ਧੰਨਵਾਦ ਜੀ, thank you, thank you, ਇੰਨਾ ਬਹੁਤ ਹੈ ਜੀ।
Thank.
ਚਲੋ ਸਾਡੇ ਵੀਰ ਜੀ ਨੇ ਕਹਿ ਤਾ ਵੀ ਜਿੰਨਾ ਕੁ ਇਤਿਹਾਸ ਪਤਾ ਆ ਉਨਾ ਕੁ ਅਸੀਂ ਦੱਸ ਦਿੰਦੇ ਆ। ਆਪਾਂ ਗਾਂਹ ਚੱਲਦੇ ਆ, ਗੱਲਬਾਤ ਕਰਾਂਗੇ, ਆਓ ਚੱਲਦੇ ਹਾਂ। ਲਓ ਜੀ, ਇੱਧਰ ਦੀ ਜਿਹੜੇ ਸਾਡੇ ਵੀਰ ਆ ਉਹ ਆ ਰਹੇ ਆ, ਉਹ ਸਿਆਣੇ ਵੀ ਆ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਦਾਂਗੇ ਨਾ। ਤੇ ਲਓ ਜੀ, ਅਸੀਂ ਚੱਲਦੇ ਚੱਲਦੇ ਗੱਲਬਾਤ ਕਰਾਂਗੇ। ਆ ਸਾਡੀ ਭੈਣ ਜੀ ਆਇਆ। ਭੈਣ ਜੀ ਰੁਕੋ ਜਰਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਭੈਣ ਜੀ?
ਠੀਕ ਹੈ, ਵਧੀਆ ਜੀ।
ਵਧੀਆ। ਕਿੰਨੀ ਵਾਰ ਆਏ ਇੱਥੇ?
ਹਾਂਜੀ। ਮੈਂ ਤਾਂ ਕਈ ਵਾਰੀ ਆ ਗਈ ਭਾਜੀ।
ਕਈ ਵਾਰੀ ਆਏ ਆ।
ਹਾਂਜੀ ਹਾਂਜੀ।
ਇੱਥੇ ਦਾ ਇਤਿਹਾਸ ਕੀ ਹੈ ਜੀ?
ਇਤਿਹਾਸ ਦਾ ਨਹੀਂ ਸਾਨੂੰ ਇੰਨਾ ਭਾਜੀ ਪਤਾ।
ਨਹੀਂ ਪਤਾ ਜੀ।
ਨਹੀਂ ਨਹੀਂ।
ਅੱਛਾ, ਜਿਹੜਾ ਉਹਨੇ ਤਪ ਕੀਤਾ ਉਹ ਕਿੱਥੇ ਕੀਤਾ ਜੀ?
ਇਹ ਭੈਣ ਜੀ ਹੁਣਾਂ ਨੂੰ ਪੁੱਛੋ।
ਭੈਣ ਜੀ ਕਿੱਥੇ ਕੀਤਾ?
ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਅਨਪੜ੍ਹ ਹੈਗੀ ਆ।
ਅਨਪੜ੍ਹ ਹੈ ਜੀ।
ਹਾਂਜੀ।
ਉਹ ਉੱਦਾਂ ਆਉਂਦੇ ਇੱਥੇ ਜੀ?
ਹਾਂਜੀ, ਉੱਦਾਂ ਆਈਦਾ ਆ, ਸਾਡੇ ਪਿੰਡ ਦਾ ਆਹੀ ਆ, ਪਰ ਹੈਗੇ ਅਨਪੜ੍ਹ ਆ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਆ ਜਾ। ਰਾਜਾ ਸਾਹਿਬ ਨੇ ਕਿਹੜੀ ਕਿਹੜੀ ਜਗ੍ਹਾ ਤੇ ਤਪ ਕੀਤਾ?
ਰਾਜਾ ਸਾਡੇ ਮੇਨ ਤਾਂ ਮੰਨਣਹਾਨੇ ਦੇ ਸੀ ਇਹ।
ਪਿੰਡ ਮੰਨਣ ਆਣਾ ਸੀ, ਜਨਮ ਸਥਾਨ ਸੀ, ਤਪ ਕਿੱਥੇ ਕੀਤਾ?
ਹਾਂਜੀ ਹਾਂਜੀ। ਬੱਲੋ ਵਾਲੀ। ਹਾਂਜੀ।
ਤਪ ਕਿੱਥੇ ਕੀਤਾ?
ਇਹ ਨਹੀਂ ਪਤਾ ਜੀ।
ਚਲੋ ਠੀਕ ਹੈ ਜੀ, ਆਓ ਚੱਲਦੇ। ਅਸੀਂ ਫੇਰ ਗੱਲਬਾਤ ਕਰਾਂਗੇ। ਕਈ ਸਾਨੂੰ ਨੌਜਵਾਨ ਕਹਿੰਦੇ ਸਾਨੂੰ ਪਤਾ ਆ, ਜਦੋਂ ਪੁੱਛੋ ਉਦੋਂ ਨਹੀਂ ਪਤਾ। ਆਓ ਚੱਲਦੇ।
ਲਓ ਜੀ, ਗੱਲਬਾਤ ਫੇਰ ਅਸੀਂ ਕਰਾਂਗੇ, ਜਿਹੜੇ ਸੇਵਾਦਾਰ ਲੱਗੇ ਉਹਨਾਂ ਨਾਲ ਗੱਲ।
Doaba news 24।
ਲਓ ਜੀ। ਸਤਿ ਸ਼੍ਰੀ ਅਕਾਲ ਜੀ। ਪਾਣੀ ਫੇਰ ਪੀਵਾਂਗੇ, ਪਹਿਲਾਂ ਥੋੜੀ ਗੱਲਬਾਤ ਕਰ ਲਈਏ ਆਪਾਂ। ਤੁਹਾਡਾ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਭਾਜੀ, ਜੈ ਰਾਜੇ ਦੀ।
ਸੇਵਾ ਕਰਦੇ ਨੂੰ ਕਿੰਨਾ ਚਿਰ ਹੋ ਗਿਆ?
ਤਕਰੀਬਨ ਹੋਏ ਗਏ ਮੈਂ ਕਹਿੰਦਾ 10-15 ਕੁ ਸਾਲ।
ਹੋਏ ਗਏ ਉਹਨੇ 20 25 ਕੁ ਸਾਲ
20-25 ਸਾਲ।
ਹਾਂਜੀ ਹਾਂਜੀ।
25 ਸਾਲ ਹੋ ਗਏ।
25 ਸਾਲ। ਕੀ ਨਾਂ ਤੁਹਾਡਾ?
ਮੇਰਾ ਨਾਮ ਬਿੱਟੂ।
ਬਿੱਟੂ, ਕਿੱਥੇ ਦੇ ਰਹਿਣ ਵਾਲੇ ਆ?
ਗੁਣਾ ਚੌਰ।
ਗੁਣਾ ਚੌਰ ਦੇ।
ਹਾਂਜੀ, ਹਰ ਸਾਲ।
ਇੱਥੇ ਹਰ ਸਾਲ ਆਉਂਦੇ ਆ?
ਹਰ ਸਾਲ, ਹਰ ਐਤਵਾਰ ਆਈਦਾ ਜੀ।
ਇਹ ਜਿਹੜਾ ਇੱਥੇ ਦਾ ਇਤਿਹਾਸ ਉਹ ਕੀ ਹੈ ਜੀ?
ਇਹ ਜਿਹੜਾ ਮਹਾਰਾਜ ਦਾ ਰਾਜਾ ਸਾਹਿਬ ਦਾ ਇਤਿਹਾਸ ਹੈ ਜੀ, ਇਹ ਤਾਂ ਇਦਾਂ ਸੀਗੇ ਵੀ ਅੱਜ ਇੱਥੇ ਆ, ਕੱਲ੍ਹ ਨੂੰ ਕਿਤੇ ਆ, ਕੱਲ੍ਹ ਨੂੰ ਕਿਤੇ ਆ।
ਕੱਲ ਨੂੰ ਕਿਤੇ ਆ।
ਨਹੀਂ, ਉਹਨਾਂ ਦਾ ਆਪਣਾ ਇਤਿਹਾਸ ਦੇ ਬਾਰੇ ਗੱਲ ਕਰਦੇ ਆ ਵੀ ਉਹਨਾਂ ਦੇ ਜਿਹੜਾ ਇਤਿਹਾਸ ਆ, ਉਹਨਾਂ ਨੇ ਕੀ ਕੀਤਾ ਇੱਥੇ ਆ ਕੇ, ਕਿੱਦਾਂ ਕੀ ਮਤਲਬ ਹੋਰ ਕਿਹੜੇ ਕਿਹੜੇ ਕੰਮ ਕੀਤੇ ਉਹਨਾਂ ਨੇ?
ਹਾਂਜੀ, ਉਹਨਾਂ ਨੇ ਇੱਥੇ ਭਗਤੀ ਕੀਤੀ ਆ, ਮਹਾਰਾਜ ਨੇ ਤਪੱਸਿਆ ਕੀਤੀ ਆ ਗੁਣਾਚੌਰ ਸਰੋਵਰ ਸਾਹਿਬ ਜੀ, ਤੇ ਇੱਥੇ ਉਹਨਾਂ ਨੇ ਰਸੋਖਾਨਾ ਬਣਾਇਆ।
ਹੂੰ ਹੂੰ ਰਸੋਖਾਨਾ ਬਣਾਇਆ।
ਹਾਂਜੀ, ਇਹ ਰਸੋਖਾਨਾ ਬਣਾਇਆ।
ਤਪ ਜਿਹੜੇ ਤਪ ਸਥਾਨ ਆ ਉਹ ਕਿਹੜੇ ਕਿਹੜੇ ਆ?
ਹਾਂਜੀ, ਤਪਸਥਾਨ ਉਹ ਸਾਹਮਣੇ ਆ ਸਾਡੇ ਗੁਣਾਚੌਰ ਦੇ ਵਿੱਚ, ਇੱਕੋ ਹੀ ਆ ਜੀ।
ਨਹੀਂ, ਕਿੰਨੇ ਆ? ਇੱਕ ਸਰੋਵਰ ਹੋ ਗਿਆ, ਇੱਕ ਉਹ ਆਪਾਂ ਜਿਹਨੂੰ ਰਸੋਖਾਨਾ ਕਹਿੰਦੇ ਆ,
ਹਾਂਜੀ, ਉਹ ਇਹ ਰਸੋਖਾਨਾ ਆ, ਉਹ ਤਪਸਥਾਨ ਆ।
ਦੋ ਹੋ ਗਏ।
ਨਹੀਂ, ਦੋ ਗੁਰਦੁਆਰੇ।
ਬੱਲੋ ਝਿੰਗੜਾ ਵੀ ਕੀਤਾ ਜੀ,
ਹਾਂਜੀ ਹਾਂਜੀ, ਝਿੰਗੜੀ ਦਾ ਜਾਂਦੇ ਰਹੇ ਆ, ਉੱਥੇ ਤਪ ਨਹੀਂ ਵੈਸੇ ਕੀਤਾ।
ਝਿੰਗੜਾ ਝਿੰਗੜਾ ਵੀ ਬੱਲੋਵਾਲ ਕੀਤਾ ਨਾ, ਗੋਸਲਾ ਵੀ ਕੀਤਾ, ਤੇ ਹੋਰ ਕਿਹੜੀ ਜਗ੍ਹਾ ਕੀਤਾ ਜੀ?
ਹਾਂ, ਬੱਲੋਵਾਲ। ਹਾਂਜੀ, ਬੋਤਲ ਕੀਤਾ। ਹਾਂਜੀ, ਰਹਿਤੇ ਸੁਜੋ
ਇਹਨਾਂ ਦਾ ਸੰਸਕਾਰ ਕਦੋਂ ਕੀਤਾ ਗਿਆ?
1940 ਦੇ ਵਿੱਚ ਜੀ।
ਬਿਲਕੁਲ ਸਹੀ ਆ। ਤੇ ਜਨਮ ਕਦੋਂ ਸੀ ਇਹਨਾਂ ਦਾ?
ਜਨਮ 85 ਸਾਲ ਹੋ ਗਿਆ, 85। 19
17 ਭਾਦੋ 1940।
ਜਨਮ ਦਿਨ ਮਹਾਰਾਜ ਦਾ।
ਹਾਂ,
ਜਨਮ ਦਿਨ ਤਾਂ ਫਰਵਰੀ ਦੇ ਵਿੱਚ ਮਨਾਉਂਦੇ ਆ।
ਜਿਹੜਾ ਤੁਸੀਂ ਭਾਦੋਂ ਦਾ ਦੱਸਿਆ ਸੰਸਕਾਰ ਕੀਤਾ, ਭਾਦੋਂ 1940 ਵਿੱਚ।
ਹਾਂਜੀ,
ਆਪਣਾ ਮਸਲਾ ਰਹਿ ਗਿਆ ਜਨਮ ਦਾ, ਉਹਦੇ
ਜਨਮ ਦਿਨ ਦਾ ਇਹਨਾਂ ਨੂੰ 17 18 ਫਰਵਰੀ ਨੂੰ ਜੀ, ਫਰਵਰੀ ਚ ਆਉਂਦਾ ਜੀ।
ਜਨਮ ਦਾ ਤਾਂ ਫਰਵਰੀ ਆ, ਤਰੀਕ ਦਾ ਨਹੀਂ ਪਤਾ, ਫਰਵਰੀ ਜਾਂਦਾ ਜੀ, ਫਰਵਰੀ ਜਾਂਦਾ।
ਪੂਰਾ ਕਲੀਅਰ ਨਹੀਂ।
ਪੂਰਾ ਕਲੀਅਰ ਨਹੀਂ ਕਿ ਤਰੀਕ ਕਿਹੜੀ ਆਂਦੀ, ਉਹ ਆਂਦੀ ਉਹ ਦੂਏ ਹਿਸਾਬ ਨਾਲ, ਮੱਤੇ ਦੇ ਹਿਸਾਬ ਨਾਲ ਹੀ ਆ।
17 18 ਫਰਵਰੀ ਆਉਂਦੀ ਹੈ ਜੀ।
ਚਲੋ ਜੀ, ਆਪਾਂ ਗੱਲਬਾਤ ਕਰਾਂਗੇ ਫੇਰ, ਜਿਹੜਾ ਇਹਦਾ ਜਵਾਬ ਆ ਉਹ ਵੀ ਤੁਹਾਨੂੰ ਸਹੀ ਦੱਸਾਂਗੇ, ਪਹਿਲਾਂ ਆਪਾਂ ਕਲੀਅਰ ਕਰ ਲਈਏ।
ਲਓ ਜੀ, ਪਾਣੀ ਪੀਓ।
Thank you, thank you, thank you, thank you. ਲਓ ਜੀ, ਫੇਰ ਇੱਕ ਵਾਰ ਅਸੀਂ ਗੱਲ ਕਰਾਂਗੇ ਰਾਜਾ ਸਾਹਿਬ। ਕਈ ਲੋਕ ਸਾਨੂੰ ਕਹਿੰਦੇ ਆ ਇੱਕੋ ਗੱਲ ਬਾਰ-ਬਾਰ ਪੁੱਛਦੇ ਆ, ਅਸੀਂ ਤਿੰਨ ਗੱਲਾਂ ਪੁੱਛ ਰਹੇ ਆ, ਉਹਦਾ ਜਵਾਬ ਸਾਨੂੰ ਚਾਹੀਦਾ। ਕਿਉਂ ਸਾਨੂੰ ਕਮੈਂਟ ਵੀ ਜਦੋਂ ਆਉਂਦੇ ਆ ਜਾਂ ਤੁਸੀਂ ਇੱਕ ਗੱਲ ਪੁੱਛਦੇ ਆ, ਅਸੀਂ ਗੱਲਾਂ ਪੁੱਛਾਂਗੇ ਤਿੰਨ ਚਾਰ, ਉਹਦਾ ਜਵਾਬ ਅਗਰ ਕਿਸੇ ਦਰਸ਼ਕ ਨੂੰ ਪਤਾ ਹੋਵੇ ਸਾਨੂੰ ਕਮੈਂਟਾਂ ਰਾਹੀਂ ਵੀ ਦੇਊਗਾ। ਔਰ ਜੀ ਅਸੀਂ ਫੇਰ ਗੱਲਬਾਤ ਕਰਾਂਗੇ ਜਿਹੜੇ ਸਾਡੇ ਨੌਜਵਾਨ ਆ ਰਹੇ ਆ ਜਾਂ ਸੇਵਾਦਾਰ ਆ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੇਰਾ ਖਿਆਲ ਆ ਸੇਵਾਦਾਰ ਹੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਿੰਘ ਸਾਹਿਬ, ਕੀ ਹਾਲ ਆ?
ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ?
ਚੜ੍ਹਦੀ ਕਲਾ ਪੂਰੀ।
ਹਾਂ, ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਜੀ ਮੋਰਾ ਵਾਲੀ।
ਮੋਹਰਾਂ ਵਾਲੀ ਆ ਜੀ। ਆ ਸੇਵਾ ਕਰਨ ਆਏ ਹੋ?
ਹਾਂਜੀ ਹਾਂਜੀ, ਲੰਗਰ ਦੀ ਸੇਵਾ ਕਰਦੇ ਆ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਜਸਕਰਨ ਸਿੰਘ।
ਲੰਗਰ ਸੇਵਾ। ਕਿੰਨਾ ਚਿਰ ਹੋ ਗਿਆ ਇੱਥੇ ਕਰਦੇ ਨੂੰ ਸੇਵਾ?
ਸਾਨੂੰ ਜੀ 3 ਕੁ ਸਾਲ ਹੋ ਗਏ ਆ।
3 ਸਾਲ ਹੋ ਗਏ।
ਹਾਂਜੀ ਹਾਂਜੀ
ਆਪਣਾ ਛੋਟਾ ਜਿਹਾ ਸਵਾਲ ਹੈ ਜੀ, ਇਹਨਾਂ ਦਾ ਜਿਹੜਾ ਸੰਸਕਾਰ ਹੈ ਕਿੰਨੇ ਸਾਲ ਵਿੱਚ ਕੀਤਾ ਗਿਆ?
ਹਾਂਜੀ।
ਇਹਨਾਂ ਦਾ ਸੰਸਕਾਰ ਜਿਹੜਾ ਆ ਜੀ, ਯਾਦ ਨਹੀਂ।
ਨਹੀਂ,
ਸੰਸਕਾਰ ਦਾ ਐਗਜ਼ੈਕਟ ਡੇਟ ਨਹੀਂ ਮੈਨੂੰ ਯਾਦ, ਉੱਦਾਂ ਦਿਨ ਐਤਵਾਰ ਹੋਇਆ ਸੀਗਾ ਉਹਨਾਂ ਦਾ।
ਇੱਦਾਂ ਨਹੀਂ, ਇੱਦਾਂ ਨਹੀਂ। ਅੱਛਾ, ਹੁਣ ਤੁਸੀਂ ਇਹ ਦੱਸੋ, ਇਹਨਾਂ ਦੇ ਜਿਹੜਾ ਮਤਲਬ ਤਪ ਕੀਤੇ ਆ, ਉਹਨਾਂ ਦੇ ਕਿਹੜੇ ਕਿਹੜੇ ਸਥਾਨ ਆ ਜੀ?
ਹਾਂਜੀ ਹਾਂਜੀ। ਦੁਆਬਾ ਚੈਨਲ ਜੀ, ਮਾੜਾ ਜਿਹਾ ਇੱਧਰ ਸਾਈਡ ਤੇ ਹੋ ਜਾਓ ਜੀ।
ਤੇ